ਕਾਂਗਰਸ ਦੇ ਅੰਦਰ ਕਲੇਸ਼ ਪਹਿਲੇ ਦਿਨ ਤੋਂ ਹੀ ਹੈ ਔਰ ਇਹ ਮੁੱਕਦਾ ਨਹੀਂ। ਇਹ ਕੈਪਟਨ ਤੇ ਦੁੱਲੋਂ ਦੇ ਸਮੇਂ ਵੀ ਰਿਹਾ, ਕੈਪਟਨ ਤੇ ਪ੍ਰਤਾਪ ਬਾਜਵਾ ਦੇ ਸਮੇਂ ਵੀ ਰਿਹਾ, ਹੈ ਨਾ, ਇਹ ਜਾਖੜ ਤੇ ਨਵਜੋਤ ਸਿੱਧੂ ਦੇ ਦੌਰ 'ਚ ਵੀ ਰਿਹਾ, ਇਹ ਚੰਨੀ ਸਿੱਧੂ ਵਾਲੇ ਦੌਰ 'ਚ ਵੀ ਰਿਹਾ।
ਜੀ। ਹੂੰ। ਹੂੰ।
ਇਹ ਕਾਂਗਰਸ ਦਾ ਕਾਟੋ ਕਲੇਸਾ ਬਹੁਤ ਪੁਰਾਣਾ, ਤੁਸੀਂ ਦੇਖ ਲਓ, ਕੈਪਟਨ ਦੇ ਖਿਲਾਫ ਬੀਬੀ ਭੱਠਲ ਵੀ ਇੱਕ ਵਾਰ ਦਿੱਲੀ ਨੂੰ ਐਮਐਲਏ ਲੈ ਕੇ ਤੁਰ ਪਈ ਸੀ, ਕਿਆ ਬੈਠੇ ਨੇ ਜੀ ਮੇਰੇ ਕੋਲ ਐਮਐਲਏ।
ਬਿਲਕੁਲ। ਬਿਲਕੁਲ ਜੀ।
ਇਸ ਲਈ ਇਹ ਲੜਾਈ ਸ਼ੁਰੂ ਤੋਂ ਚੱਲਦੀ ਰਹਿੰਦੀ ਹੈ ਔਰ ਇਹ ਸੁਧਰਨਾ ਨਹੀਂ ਜਾਣਦੇ।
ਹੂੰ।
ਤੇ ਹੁਣ ਤਾਂ ਹਾਈ ਕਮਾਂਡ ਦੀ ਪਕੜ ਇੰਨੀ ਢਿੱਲੀ ਹੈ ਕਿ ਸੁਣਦੇ ਹੀ ਨਹੀਂ ਕਿਸੇ ਦੀ।
ਹੂੰ। ਜੀ।
ਹੁਣ ਇਸ ਵਾਰ ਜਿਹੜੀ ਧਿਰ ਭਾਰਤ ਭੂਸ਼ਣ ਆਸ਼ੂ ਨੂੰ ਚੋਣ ਲੜਾ ਰਹੀ ਸੀ, ਚਰਨਜੀਤ ਚੰਨੀ, ਰਾਣਾ ਗੁਰਜੀਤ, ਪ੍ਰਗਟ ਸਿੰਘ, ਇਹ ਧਿਰ ਕੱਲੀ ਮਤਲਬ ਭਾਰਤ ਭੂਸ਼ਣ ਆਸ਼ੂ ਨੂੰ ਐਮਐਲਏ ਬਣਾਉਣ ਲਈ ਥੋੜਾ ਲੜ ਰਹੀ ਸੀ।
ਹੂੰ।
ਇਹਨਾਂ ਨੂੰ ਲੱਗਦਾ ਸੀ ਐਮਐਲਏ ਭਾਰਤ ਭੂਸ਼ਣ ਆਸ਼ੂ ਬਣੂ ਤੇ ਪ੍ਰਧਾਨ ਸਾਡੇ ਚੋਂ ਕੋਈ ਬਣੂ ਜੇ ਚੋਣ ਜਿੱਤ ਗਏ।
ਜੀ।
ਤੇ ਪ੍ਰਧਾਨਗੀ ਦੀ ਲੜਾਈ ਵੀ ਨਾਲੇ ਲੜ ਰਹੇ ਸੀ ਨਾ।
ਹੂੰ। ਬਿਲਕੁਲ ਜੀ, ਬਿਲਕੁਲ।
ਤੇ ਹੁਣ ਜਦੋਂ ਚੋਣ ਹਾਰ ਗਏ, ਹੁਣ ਦਬਾਅ ਬਣਾ ਰਹੇ ਨੇ ਹਾਈ ਕਮਾਂਡ ਤੇ, ਦੇਖੋ ਜੀ ਉਹ ਪ੍ਰਧਾਨ ਆਇਆ ਨਹੀਂ ਜੀ, ਆਪਣੇ ਆਪ ਆਉਣਾ ਚਾਹੀਦਾ ਸੀ ਜੀ, ਉਹਨਾਂ ਦਾ ਫਰਜ਼ ਬਣਦਾ ਜੀ ਪ੍ਰਧਾਨ ਦੇ ਨਾਤੇ, ਇਸ ਲਈ ਜੀ ਅਸੀਂ ਹਾਰ ਜ਼ਿੰਮੇਵਾਰੀ ਲੈ ਕੇ ਅਸਤੀਫੇ ਦਿੰਦੇ ਹਾਂ।
ਹੂੰ। ਹੂੰ।
ਪਹਿਲਾਂ ਭਾਰਤ ਭੂਸ਼ਣ ਆਸ਼ੂ, ਫਿਰ ਕਿੱਕੀ ਢਿੱਲੋਂ, ਪ੍ਰਗਟ ਸਿੰਘ, ਤੇ ਹੋ ਸਕਦਾ ਕਿਸੇ ਉਹਦੇ ਉੱਤੇ ਤੇ ਚਰਨਜੀਤ ਚੰਨੀ ਜਾਂ ਰਾਣਾ ਗੁਰਜੀਤ ਵੀ ਕੋਈ ਇੱਕ ਅੱਧਾ ਅਸਤੀਫਾ ਦੇ ਦੇਣ।
ਹੂੰ।
ਪਰ ਇਹ ਦਬਾਅ ਬਣਾਉਣ ਦੀ ਰਾਜਨੀਤੀ ਹੈ ਕਿ ਇਸ ਤਰ੍ਹਾਂ ਅਸਤੀਫੇ ਦੇਣ ਦੀ ਪੇਸ਼ਕਸ਼ ਰਾਜਾ ਵੜਿੰਗ ਵੀ ਕਰੇ, ਪ੍ਰਤਾਪ ਬਾਜਵਾ ਵੀ ਕਰੇ, ਤਾਂ ਕਿ ਨਵੇਂ ਸਿਰੇ।
ਹੂੰ।